ਹਾਂਜੀ ਪੰਜੀ ਕੀ ਮਾਮਲਾ ਜੀ ਅੱਜ ਸਾਰੇ ਇਕੱਠੇ ਹੋਏ ਆ ਮਹੱਲਾ ਨਵਸੀ ਹਾਂਜੀ ਪਾਜੀ ਇਹ ਆਪਣੇ ਨਾ ਇੱਥੇ ਜਿੱਦਾਂ ਛੱਤ ਦੇ ਨਾਲ ਹੀ ਇੱਕ ਛੱਤ ਛੱਡ ਕੇ ਟਾਵਰ ਲੱਗ ਗਿਆ ਆ ਦੇ ਜਿਹਦੇ ਨਾਲ ਸਾਨੂੰ ਜਿੱਦਾਂ ਮੁਹੱਲਾ ਵਾਸੀਆਂ ਨੂੰ ਬਹੁਤ ਪਰੇਸ਼ਾਨੀ ਆ ਵੀ ਅਸੀਂ ਇਹ ਕਹਿੰਨੇ ਆ ਕਿ ਇਹ ਲਹਾਇਆ ਜਾਏ ਕਿਉਂਕਿ ਤੁਹਾਨੂੰ ਵੀ ਪਤਾ ਇਸ ਟਾਵਰ ਦੀ ਕਿੰਨੀ ਰੇਂਜ ਮਾਰੀ ਹੁੰਦੀ ਆ ਇਹ 4G ਨਹੀਂ 5G ਹੈ 5G ਦੇ ਤੇ ਤੁਹਾਨੂੰ ਪਤਾ ਵੀ ਮਤਲਬ ਕਿੰਨਾ ਖਤਰਨਾਕ ਆ ਅਸੀਂ ਇਹ ਹੀ ਰਿਕਵੈਸਟ ਕਰਦੇ ਆ ਕਿ ਪਲੀਜ਼ ਇਹ ਲਹਾਇਆ ਜਾਵੇ ਕਿਉਂਕਿ ਇਹ ਰਾਤੋਂ ਰਾਤ ਲਗਾਇਆ ਗਿਆ ਨਾ ਮੁਹੱਲਾ ਵਾਸੀਆਂ ਦੀ ਕਿਸੇ ਦੀ ਵੀ ਨਹੀਂ ਲਈ ਨੇ ਪਰਮਿਸ਼ਨ ਬੰਦੇ ਨੇ ਬਿਨਾ ਪੁੱਛੇ ਹੀ ਰਾਤੋਂ ਰਾਤ ਲਗਾ ਦਿੱਤਾ ਆ ਸਾਡੇ ਜਦ ਕੀ ਬੱਚੇ ਆ ਦੇਖੋ ਛੋਟੇ ਛੋਟੇ ਬੱਚੇ ਸਾਡਾ ਵਾਸ਼ਰੂਮ ਉੱਪਰ ਆ ਬੱਚੇ ਵਾਸ਼ਰੂਮ ਆਨ ਤੋਂ ਵੀ ਡਰਦੇ ਆ ਕਿ ਕਿੰਨੀ ਤਕਲੀਫਾਂ ਜਾਂ ਜਦੋਂ ਐਕਟੀਵੇਟ ਹੋ ਗਿਆ ਕਿੰਨੀ ਪ੍ਰੋਬਲਮ ਹੋਣੀ ਹੈ ਕਿੰਨੀਆਂ ਬਿਮਾਰੀਆਂ ਇੰਨੇ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਘੇਰਨਾ ਹੈ ਅਸੀਂ ਇਹੀ ਰਿਕਵੈਸਟ ਕਰਦੇ ਆ ਕਿ ਪਲੀਜ਼ ਇਹਨੂੰ ਉਤਾਰਿਆ ਜਾਏ ਹਾਂਜੀ ਆਂਟੀ ਜੀ ਤੁਹਾਡਾ ਕੀ ਨਾਮ ਹੈ ਜੀ ਚਿੱਲਾ ਦੇਦੀ ਜੀ ਕਿੱਥੇ ਦੇ ਨਿਵਾਸੀ ਆ ਜੀ ਹਾਂਜੀ ਇਸੇ ਮਹੱਲੇ ਦੇ ਆ 50000 ਦੇ ਹਾਂਜੀ ਕੀ ਮਾਮਲਾ ਹੈ ਜੀ ਮਾਮਲਾ ਸਾਨੂੰ ਇਹ ਹੈ ਆਪ ਇਹਨੂੰ ਸੰਸੰਤ ਦਿੱਕਤ ਬਹੁਤ ਆਉਂਦੀ ਹੈ ਇਸ ਟਾਵਰ ਦੀ ਕੋਈ ਵੀ ਮਹੱਲੇ ਦੇ ਵਿੱਚ ਸਾਡੇ ਕੋਲ ਇਦਾਂ ਦਾ ਕੰਮ ਨਹੀਂ ਹੋਇਆ ਹੈਗਾ ਇਹ ਨਵਾਂ ਹੀ ਕੰਮ ਇਹਨਾਂ ਨੇ ਕੀਤਾ ਹੈਗਾ ਅੱਗੇ ਤੋਂ ਅੱਗੇ ਹੁਣ ਇਹਨਾਂ ਦਾ ਫੇਰ ਹੋਰ ਕਿ ਦੁਕਾਨਦਾਰ ਲਵਾ ਸਕਦਾ ਹੈ ਇਹਨੂੰ ਰੋਕਿਆ ਜਾਵੇ ਤਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗਾ ਤੁਹਾਡੀ ਅਸੀਂ ਸਾਡੀ ਇਹ ਮੰਗਿਆ ਕਿ ਇਹਨੂੰ ਲਾਹ ਦਿੱਤਾ ਜਾਵੇ ਮੇਰਾ ਨਾਮ ਜੀ ਵਿਕਾਸ ਕੁਮਾਰ ਆ ਮੈਂ ਮੱਲਕਾ ਸ਼ਰਜ ਰਾਜ ਪੁੱਤਰ ਦਾਹਣ ਵਾਲਾ ਆ ਤੇ ਮੇਰਾ ਘਰ ਆ ਇੱਥੇ ਵੱਸਦਾ ਵਾ ਤੇ ਆ ਟਾਵਰ ਲੱਗਾ ਵਾ ਜਿਨ੍ਹਾਂ ਨੇ ਲਵਾਇਆ ਉਹਨਾਂ ਦਾ ਨਾਮ ਹਰੀਸ਼ ਬਰਮਾਨੀ ਆ ਤੇ ਇਹ ਰਾਤੋ ਰਾਤ ਟਾਵਰ ਲੱਗਾ ਇਹ ਸੋਮਵਾਰੀ ਰਾਤ ਨੂੰ ਅਸੀਂ ਇਹ ਮੰਗਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਲਾਇਆ ਜਾਵੇ ਤਾਂ ਕਿ ਆਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਆ ਛੋਟੇ ਛੋਟੇ ਉਹ ਸਹੀ ਸਲਾਮਤ ਹੋਣ ਅਸੀਂ ਬਾਕੀਆਂ ਦੀ ਵੀ ਖੈਰੀ ਚਾਹੁੰਦੇ ਆ ਆਪਣੀ ਵੀ ਚਾਹੁੰਦੇ ਆ ਸਸੀਤਾ ਸਾਹਿਬ ਇਹ ਹੀ ਮੰਗਾ ਸਾਡੇ ਸਟਾਰਟ ਜੀ ਹਾਂ ਜੀ ਹਾਂ ਜੀ ਪੰਜੀ ਕੀ ਮਾਮਲਾ ਜੀ ਹਾਂ ਜੀ ਇਹ ਟਾਵਰ ਦਾ ਹੀ ਆ ਮੁਹੱਲੇ ਦੇ ਵਿੱਚ ਇਹਨਾਂ ਸਾਡੇ ਨਾਲ ਲੱਗਦਾ ਪਿਆ ਆ ਤੇ ਪੂਰਾ ਰਹਾਇਸ਼ ਏਰੀਆ ਆ ਤੇ ਇੱਥੇ ਲੱਗਣਾ ਨਹੀਂ ਚਾਹੀਦਾ ਸੀ ਇਹਨਾਂ ਨੇ ਕਿਸੇ ਦੀ ਪਰਮਿਸ਼ਨ ਨਹੀਂ ਲਈ ਕਿਸੇ ਨੂੰ ਕੁਝ ਪੁੱਛਿਆ ਨਹੀਂ ਚੋਰੀ ਚੁਪ ਕੇ ਰਾਤੋ ਰਾਤ ਟਾਵਰ ਲਗਾਇਆ ਅਸੀਂ ਤਾਂ ਸਵੇਰੇ ਉੱਢਦੇ ਸਾਰੇ ਦੇਖਿਆ ਤੇ ਫਿਰ ਇਹਨਾਂ ਨੂੰ ਕਿਹਾ ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਹੈਗੇ ਤੇ ਮੁਨਾਜ ਦੇਖੋ ਸ਼ਾਮ ਨੂੰ ਕਿਹਾ ਹੋਇਆ ਵੈਸੇ 5 ਵਜੇ ਦਾ ਟਾਈਮ ਦਿੱਤਾ ਆ ਦੇਖੋ ਕੀ ਕਰਦੇ ਆ ਪਰ ਸਾਨੂੰ ਇਹ ਚਾਹੀਦਾ ਨਹੀਂ ਟਾਵਾ ਨਹੀਂ ਦੱਸ ਰਹੇ ਸੀ ਪੁਲਿਸ ਵੀ ਆਈ ਸੀ ਉਹਨਾਂ ਦਾ ਕੀ ਕੀ ਕਹਿਣਾ ਜੀ ਅਸੀਂ ਪਰਸੋ ਦਰਖਾਸਤ ਦੇ ਆ ਕਿ ਆਏ ਸੀ ਉਹਨਾਂ ਨੇ ਰਜਿਸਟਰ ਨਹੀਂ ਕੀਤੀ ਅੱਛਾ ਜੀ ਅੱਜ ਅਸੀਂ ਸਾਰੇ ਜਿੱਦਾਂ ਸਾਡੇ ਨਾਲ ਗਏ ਇਕੱਠੇ ਹੋ ਕੇ ਅੱਜ ਅਸੀਂ ਪਤਾ ਕੀਤਾ ਤੇ ਉਹ ਕਹਿੰਦੇ ਤੁਹਾਡੀ ਕੰਪਲੇਂਟ ਲਿਖੀ ਨਹੀਂ ਗਈ ਸੀ ਅੱਛਾ ਜੀ ਫਿਰ ਅੱਜ ਦੁਬਾਰਾ ਲਿਖਵਾਈ ਗਈ ਆ ਹਾਂਜੀ ਅੱਜ ਫਿਰ ਆਏ ਉਹ ਨਾਲ ਤੇ ਅੱਜ ਉਹਨਾਂ ਨੇ 5 ਵਜੇ ਦਾ ਇਹਨਾਂ ਨੇ ਵੀ ਟਾਈਮ ਦਿੱਤਾ ਤਾਂ ਹੁਣ ਸਾਰਿਆਂ ਦਾ ਕੀ ਕਹਿਣਾ ਵਾ ਪ੍ਰਸ਼ਾਸਨ ਦੋ ਕੀ ਮੰਗਾ ਕਹਿੰਦੇ ਕਿ ਕਹਿੰਦੇ ਕਿ ਇਹ ਟਾਵਰ ਲੁਆਇਆ ਜਾਵੇ ਲੁਆਇਆ ਜਾਵੇ ਇਹ ਟਾਵਰ ਇਹ ਟਾਵਰ ਚਾਹੀਦਾ ਲੁਆਇਆ ਜਾਵੇ ਹਾਂ ਜੀ ਆਪਣੇ ਬੱਚੇ ਸੇਫ ਰਹਿਣੇ ਚਾਹੀਦੇ ਕਹਿੰਦੇ ਕੰਪਨੀ ਵਾਲਿਆਂ ਨੇ ਕਿਉਂ ਲੁਆਇਆ ਵਾ ਪਹਿਲੇ ਤੂੰ ਪਰਮਿਸ਼ਨ ਦਿੱਤੀ ਹੋਏ ਤਦ ਹੀ ਕੰਪਨੀ ਵਾਲੇ ਲਾ ਕੇ ਗਏ ਉਹਨੇ ਮੱਲੇ ਵਾਲਿਆਂ ਨੂੰ ਪੁੱਛਿਆ ਜਾਂ ਬਾਜ਼ਾਰ ਵਾਲਿਆਂ ਨੂੰ ਪੁੱਛਿਆ ਬਾਜ਼ਾਰ ਵਾਲਿਆਂ ਨੂੰ ਕਹਿੰਦੇ ਤੁਹਾਨੂੰ ਕੋਈ ਤਕਲੀਫ ਆ ਬਾਜ਼ਾਰ ਵਾਲੇ ਕੋਲ ਉਹਨਾਂ ਦੇ ਸਾਹਮਣੇ ਆ ਕੇ ਪੁੱਛਿਆ ਅਸੀਂ ਪੁੱਛਿਆ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਮੈਂ ਚੈਰੀ ਅਸੀਂ ਪੁੱਛਿਆ ਤੁਹਾਨੂੰ ਪਰਮਿਸ਼ਨ ਲਈ ਸੀ ਤੁਹਾਡੇ ਕੋਲ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿਸੇ ਕੋਈ ਪਰਮਿਸ਼ਨ ਨਹੀਂ ਕਿਸੇ ਕੋਲ ਨਹੀਂ ਹੈਗੀ ਇਹਨਾਂ ਬਜਾਇ ਇਸ ਸਾਰਿਆਂ ਨੇ ਆਪਣੇ ਆਪਣੇ ਘਰੇ ਚਲ ਜਾਣਾ ਕਿਉਂਕਿ ਸਾਡੇ ਇੱਥੇ ਘਰ ਵੱਸਦੇ ਅਸੀਂ ਹੀ ਇੱਥੇ ਰਹਿਣਾ ਤੇ ਕਿਉਂਕਿ ਸਾਡੇ ਬੱਚੇ ਨੇ ਘਰ ਚਲੇ ਜਾਣਾ ਪੁਲਿਸ ਇਹਨਾਂ ਨੂੰ ਉਤਰਵਾਇਆ ਜਾ ਜਿੱਦਾਂ ਵੀ ਆ ਤਰਨ ਬਸਾਨੂੰ ਹੋਰ ਕੁਝ ਨਹੀਂ ਚਾਹੀਦਾ ਬਸ ਠੀਕ ਤੋ ਇਹ ਮਾਮਲਾ ਕੋਈ ਏਡਾ ਵੱਡਾ ਬਿੱਗ ਇਸ਼ੂ ਹੈ ਨਹੀਂ ਸੀ ਜਿਹੜਾ ਮੱਲੇ ਵਾਲਿਆਂ ਨੇ ਬਿੱਗ ਇਸ਼ੂ ਬਣਾ ਲਿਆ ਓਕੇ ਮੱਲੇ ਦੇ ਵਿੱਚ ਇੱਕ ਟਾਵਰ ਲੱਗਾ ਹੋਇਆ ਆਲਰੇਡੀ ਪਹਿਲਾਂ ਹੀ ਉਹਦੀ ਮਨਿਆਤ ਖਤਮ ਹੋ ਗਈ ਆ ਠੀਕ ਹੈ ਜੀ ਉਹਦੀ ਜਗ੍ਹਾ ਕੰਪਨੀ ਵਾਲਿਆਂ ਨੂੰ ਜੋ ਲੋਕੇਸ਼ਨ ਮਿਲੀ ਉਹਨਾਂ ਨੇ ਆ ਨਾ ਉੱਪਰ ਛੱਤ ਤੇ ਮੇਰੀ ਦੇ ਇੱਕ ਦੋ ਛੋਟੇ ਜਿਹੇ ਬੂਸਟਰ ਲਾਤੇ ਟਾਵਰ ਉਤਾਰ ਦੇਣ ਇੱਥੇ ਜਿਹੜਾ ਮੱਲੇ 'ਚ ਪਹਿਲਾਂ ਆਲਰੇਡੀ ਚੱਲ ਰਿਹਾ ਹੈਗਾ ਠੀਕ ਹੈ ਜੀ ਕਿਉਂਕਿ ਉਹ ਟਾਵਰ ਦੀ ਮਨਿਆਤ ਖਤਮ ਹੋ ਚੁੱਕੀ ਸੀ ਉਹਨਾਂ ਨੂੰ ਲੋਕੇਸ਼ਨ ਚਾਹੀਦੀ ਸੀ ਤੇ ਜਿਹਦੇ ਵਾਸਤੇ ਉਹਨਾਂ ਨੇ ਮੇਰੀ ਦੀ ਦ칸 ਦੀ ਛੱਤ ਤੇ ਉਹਨਾਂ ਨੇ ਚੂਸ ਕਿ ਕੰਪਨੀ ਵਾਲੇ ਨੇ ਸਾਰੇ ਲੀਗਲ ਡਾਕੂਮੈਂਟਸ ਮੈਨੂੰ ਦਿਖਾ ਕੇ ਤੇ ਇਸ ਚੀਜ਼ ਨੂੰ ਉੱਪਰ ਛਾਤੇ ਲਾਇਆ ਹੈਗਾ ਹੁਣ ਵੀ ਮੱਲੇ ਵਾਲੇ ਥੋੜੀ ਜਿਹਾ ਪਹਿਲਾਂ ਮੇਰੇ ਕੋ ਆਏ ਸੀ ਮੈਂ ਉਹਨਾਂ ਨੂੰ ਸਾਰੇ ਲੀਗਲ ਡਾਕੂਮੈਂਟਸ ਦਿਖਾਤੇ ਹੈਗੇ ਆ ਤੇ ਮੈਨੂੰ ਲੱਗਦਾ ਕਿ ਉਹ ਸੈਟੀਸਫਾਈਡ ਹੋ ਗਏ ਤੋਂ ਮੇਰੇ ਕੋ ਹੁਣ ਚਲੇ ਗਿਆ ਹੈਗੇ ਤੇ ਇੱਕ ਆਪਣੇ ਪੁਲਿਸ ਸਟੇਸ਼ਨ ਸਿਟੀ ਫਗਵਾੜਾ ਕੋ ਵੀ ਮੇਰੇ ਕੋ ਆਏ ਸੀਗੇ ਆਪਣੀ ਗੁਸ਼ਨ ਜੀ ਤੇ ਮੈਂ ਉਹਨਾਂ ਨੂੰ ਵੀ ਡਾਕੂਮੈਂਟਸ ਦਿਖਾਤੇ ਹੈਗੇ ਅੱਜ ਸ਼ਾਮੀ ਉਹਨਾਂ ਨੇ ਮੈਨੂੰ 5 ਵਜੇ ਦਾ ਟਾਈਮ ਦਿੱਤਾ ਹੈ ਡਾਕੂਮੈਂਟਸ ਨਾਲ ਉੱਥੇ ਜਾਣਾ ਉਹਨਾਂ ਨੂੰ ਦਿਖਾਣੇ ਹੈਗੇ ਆ ਤੇ ਮੈਨੂੰ ਲੱਗਦਾ ਕਿ ਹੋਣ ਸ਼ਾਮੀ ਮੈਂ ਆਪਣਾ ਕਿਸੇ ਵੀ ਡਿਪਾਰਟਮੈਂਟ ਤੋਂ ਕੋਈ ਵੀ ਮੈਨੂੰ ਨੋਟਿਸ ਆਏਗਾ ਮੋਕੇ ਲੀਗਲ ਡਾਕੂਮੈਂਟਸ ਚਾਕੇ ਜਰੂਰ ਦਿਖਾਉਂਗਾ ਕਿਉਂਕਿ ਮੈਂ ਵੀ ਸ਼ਹਿਰ ਵਸਿਆ ਹਾਂ ਮੈਂ ਕੋਈ ਮਰਿਆਦਾ ਦਾ ਕੋਈ ਉਲੰਘਣ ਨਹੀਂ ਕਰਤੀ ਕੋਈ ਚੀਜ਼ ਲਗਾ ਰਿਹਾ ਹੈਗਾ ਤੇ ਅੱਜ ਕੱਲੇ ਛੋਟੀ ਜਿਹੀ ਬੇਨਤੀ ਤੇ ਵੀ ਮੈਂ ਜਰੂਰ ਸਾਰਿਆਂ ਨੂੰ ਜਰੂਰ ਕਰੂੰਗਾ ਤੁਸੀਂ ਵੀ ਮੇਰੀ ਰਿਪੋਰਟਿੰਗ ਤਾਂ ਲੈ ਹੀ ਰਹੇ ਹੋ ਟਾਵਰਾਂ ਤੋਂ ਬਿਨਾਂ ਅੱਜ ਕੱਲ ਕੋਈ ਮੋਬਾਈਲ ਨਹੀਂ ਚੱਲਦਾ ਕੋਈ ਵਰਲਡ ਆਰਗੇਨਾਈਜ਼ ਨੇ ਜਿਹੜੇ ਮੇਰੇ ਉੱਪਰ ਬੂਸਟਰ ਲੱਗੇ ਆ ਉਹਦੀ ਸਿਰਫ ਰੇਂਜ ਹੈਗੀ 0.002 ओके okay. ए ਤੁਸੀਂ ਜਿੱਤੇ ਸਰਚ ਕਰ ਲੂਗੇ ਤਾਂ ਤੁਸੀਂ ਸੋਚੋਗੇ 10 ਮੋਬਾਈਲਾਂ ਤੋਂ ਵੀ ਇਹ ਸਿੰਗਲ ਇੱਕ ਮੋਬਾਈਲ ਤੋਂ ਵੀ ਕਾਟੇ ਦੀ ਰੇਂਜ ਆ ਗਈ ਹੈ ਜਿਹੜਾ ਲੋਕਾਂ ਦੇ ਵਿੱਚ ਬਊਆ ਬਣਿਆ ਮੈਨ ਲੋਕਾਂ ਨੂੰ ਕਹਿਣਾ ਚਾਹਨਾ ਕਿ ਇਹਨੂੰ ਬਊਆ ਨਾ ਬਣਾਓ ਏਡਾ ਵੱਡਾ ਵੀ ਇਸ਼ੂ ਨਹੀਂ ਹੈ ਠੀਕ ਹੈ थैंक यू सर